ਬਠਿੰਡਾ ਦੇ ਪਿੰਡ ਮਹਿਤਾ ਵਿਖੇ ਇੱਕ ਵਿਅਕਤੀ ਸਾਧ ਦੇ ਭੇਸ ਵਿੱਚ ਕਰ ਰਿਹਾ ਸੀ ਬੱਕਰੀਆਂ ਦੇ ਨਾਲ ਬਲਾਤਕਾਰ। ਬੀਤੀ ਰਾਤ ਇਸ ਨੂੰ ਕੀਤਾ ਗਿਆ ਮਾਲਕਾਂ ਵੱਲੋਂ ਕਾਬੂ ਅਤੇ ਬੰਨ੍ਹ ਕੇ ਕੀਤਾ ਅੱਜ ਸਵੇਰੇ ਸੰਗਤ ਪੁਲਿਸ ਦੇ ਹਵਾਲੇ। ਮਾਮਲਾ ਬਠਿੰਡਾ ਦੇ ਪਿੰਡ ਮਹਿਤਾ ਦਾ, ਜਿੱਥੇ ਇੱਕ ਤਰੀਕ ਦੀ ਰਾਤ ਨੂੰ ਗਿਆਰਾਂ ਵਜੇ ਇੱਕ ਵਿਅਕਤੀ ਜੋ ਸਾਧ ਦੇ ਭੇਸ ਵਿੱਚ ਸੀ ਤੇ ਇੱਕ ਬੱਕਰੀਆਂ ਵਾਲੇ ਬਾੜੇ ਦੇ ਵਿੱਚ ਆਉਂਦਾ ਹੈ ਅਤੇ ਉਸ ਨੂੰ ਲੈ ਕੇ ਬੱਕਰੀਆਂ ਦੇ ਮਾਲਕ ਨੇ ਦੱਸਿਆ ਕਿ ਇਹ ਵਿਅਕਤੀ ਤੇ ਸਾਨੂੰ ਪਹਿਲਾਂ ਹੀ ਸ਼ੱਕ ਸੀ ਅਤੇ ਇਹ ਵਿਅਕਤੀ ਲਗਾਤਾਰ ਸਾਡੀਆਂ ਬੱਕਰੀਆਂ ਦੇ ਨਾਲ ਇਸ ਤਰ੍ਹਾਂ ਹੀ ਆਪਣਾ ਬਲਾਤਕਾਰ ਕਰਦਾ ਆ ਰਿਹਾ ਸੀ, ਕਿਉਂਕਿ ਸਾਡੀਆਂ ਬੱਕਰੀਆਂ ਕਾਫੀ ਲੰਬੇ ਸਮੇਂ ਤੋਂ ਖਰਾਬ ਹੁੰਦੀਆਂ ਆ ਰਹੀਆਂ ਸਨ, ਜਿਸ ਨੂੰ ਲੈ ਕੇ ਉਹਨਾਂ ਨੂੰ ਇਸ ਨੂੰ ਇਸ ਮਾਮਲੇ ਦੇ ਵਿੱਚ ਸ਼ੱਕ ਸੀ। ਤੇ ਬੀਤੀ ਰਾਤ ਜਦ ਉਹਨਾਂ ਨੂੰ ਇਸ ਇਸ ਸੰਬੰਧੀ ਪਤਾ ਲੱਗਿਆ ਤਾਂ ਉਹਨਾਂ ਨੇ ਗਿਆਰਾਂ ਵਜੇ ਦੇ ਲਗਭਗ ਇਸ ਨੂੰ ਮੌਕੇ ਤੇ ਹੀ ਉੱਥੇ ਆਪਣਾ ਇਹਨਾਂ ਵੱਲੋਂ ਕਾਬੂ ਕਰ ਲਿਆ ਗਿਆ। ਕਾਬੂ ਕਰਨ ਤੋਂ ਬਾਅਦ ਇਸ ਨੂੰ ਆਪਣਾ ਬੰਨ੍ਹ ਲਿਆ ਗਿਆ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਅੱਜ ਸ਼ੁੱਕਰਵਾਰ ਨੂੰ ਦਸ ਵਜੇ ਦੇ ਲਗਭਗ ਥਾਣਾ ਸੰਗਤ ਦੀ ਪੁਲਿਸ ਉੱਥੇ ਪਹੁੰਚਦੀ ਹੈ ਤੇ ਇਸ ਵਿਅਕਤੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੇਖਣਾ ਇਹ ਹੋਵੇਗਾ ਕਿ ਅਗਰ ਇਸ ਵਿਅਕਤੀ ਉੱਤੇ ਬਲਾਤਕਾਰ ਦਾ ਮਾਮਲਾ ਦਰਜ ਹੁੰਦਾ ਹੈ ਤਾਂ ਹੁਣ ਜਿੱਥੇ ਪਿਛਲੇ ਦਿਨੀ ਇੱਕ ਕੁੱਕੜ ਦਾ ਮਾਮਲਾ ਉੱਠਿਆ ਸੀ ਅਤੇ ਉਸ ਨੂੰ ਅਦਾਲਤ ਦੇ ਵਿੱਚ ਆਪਣਾ ਪੇਸ਼ ਕਰਨਾ ਪਿਆ ਸੀ, ਕਿਉਂਕਿ ਕੁੱਕੜ ਦੇ ਨਾਲ ਜਿੱਥੇ ਆਪਣੀ ਲੜਾਈ ਕਰਾਈ ਜਾ ਰਹੀ ਸੀ, ਉਸ ਨੂੰ ਲੈ ਕੇ ਬਠਿੰਡਾ ਪੁਲਿਸ ਵੱਲੋਂ ਇੱਕ ਮਾਮਲਾ ਦਰਜ ਕੀਤਾ ਗਿਆ। ਤੋਂ ਤੋਂ ਉਸ ਉਸ ਤੋਂ ਬਾਅਦ ਉਸ ਦਾ ਮੈਡੀਕਲ ਕਰਾਉਣ ਤੋਂ ਬਾਅਦ ਉਸ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨਾ ਪਿਆ ਸੀ। ਅਗਰ ਹੁਣ ਸੰਗਤ ਪੁਲਿਸ ਇਸ ਮਾਮਲੇ ਦੇ ਵਿੱਚ ਬਲਾਤਕਾਰ ਦਾ ਮਾਮਲਾ ਇਸ ਵਿਅਕਤੀ ਦੇ ਖਿਲਾਫ ਦਰਜ ਕਰਦੀ ਹੈ ਤਾਂ ਹੁਣ ਇਹ ਆਪਣਾ ਸੰਗਤ ਪੁਲਿਸ ਦੇ ਲਈ ਇੱਕ ਹੋਰ ਵੱਡੀ ਸਰਦਰਦੀ ਹੋਵੇਗਾ, ਕਿਉਂਕਿ ਉਸ ਤੋਂ ਪਹਿਲਾਂ ਬੱਕਰੀਆਂ ਦਾ ਮੈਡੀਕਲ ਵੀ ਆਪਣਾ ਕਰਵਾਉਣਾ ਪਵੇਗਾ ਤੇ ਹੋ ਸਕਦਾ ਕਿ ਉਹਨਾਂ ਨੂੰ ਅਦਾਲਤ ਦੇ ਵਿੱਚ ਵੀ ਪੇਸ਼ ਕਰਨਾ ਪਵੇ। ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਪਿੰਡ ਮਹਿਤਾ ਦੀਆਂ, ਜਿੱਥੇ ਅੱਜ ਦਸ ਵਜੇ ਦੇ ਲਗਭਗ ਥਾਣਾ ਸੰਗਤ ਦੀ ਪੁਲਿਸ ਪਹੁੰਚੀ ਹੈ ਸ਼ੁੱਕਰਵਾਰ ਨੂੰ ਅਤੇ ਇਸ ਵਿਅਕਤੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਦੇਖਣਾ ਇਹ ਹੋਵੇਗਾ ਕਿ ਹੁਣ ਇਸ ਨੂੰ ਇਸ ਮਾਮਲੇ ਨੂੰ ਲੈ ਕੇ ਸੰਗਤ ਪੁਲਿਸ ਇਹ ਇਸ ਵਿਅਕਤੀ ਉੱਤੇ ਕਿਸ ਤਰ੍ਹਾਂ ਦਾ ਮਾਮਲਾ ਦਰਜ ਕਰ ਇਹਨਾਂ ਵੱਲੋਂ ਕੀਤਾ ਜਾਂਦਾ। ਦੱਸ ਦਈਏ ਕਿ ਲਗਾਤਾਰ ਇਸ ਤਰ੍ਹਾਂ ਦੇ ਮਾਮਲੇ ਜਿਹੜੇ ਆਪਣੇ ਸਾਹਮਣੇ ਆ ਰਹੇ ਹਨ, ਉਸ ਨੂੰ ਲੈ ਕੇ ਇਹਨਾਂ ਲੋਕਾਂ ਨੇ ਇਸ ਤਰ੍ਹਾਂ ਦੀ ਮੰਗ ਕੀਤੀ ਹੈ ਕਿ ਇਸ ਵਿਅਕਤੀ ਦੇ ਖਿਲਾਫ ਇਹ ਆਪਣਾ ਬਲਾਤਕਾਰ ਦਾ ਮਾਮਲਾ ਹੀ ਆਪਣਾ ਦਰਜ ਕੀਤਾ ਜਾਵੇ, ਕਿਉਂਕਿ ਇਸ ਨੇ ਬਹੁਤ ਸਾਰੀਆਂ ਬੱਕਰੀਆਂ ਜਿਹੜੀਆਂ ਨੇ ਆਪਣਾ ਖਰਾਬ ਕਰ ਦਿੱਤੀਆਂ ਹਨ। ਇਹ ਸਾਧਾਂ ਦੇ ਭੇਸ ਦੇ ਵਿੱਚ ਸੀ ਅਤੇ ਸਾਧ ਦੇ ਭੇਸ ਦੇ ਵਿੱਚ ਇਹ ਉਹਨਾਂ ਦੇ ਬਾੜੇ ਦੇ ਵਿੱਚ ਆਉਂਦਾ ਹੈ ਤੇ ਇਸ ਵੱਲੋਂ ਲਗਾਤਾਰ ਇਹਨਾਂ ਬੱਕਰੀਆਂ ਦੇ ਨਾਲ ਬਲਾਤਕਾਰ ਕੀਤਾ ਜਾ ਰਿਹਾ ਸੀ। ਜਦ ਇਹਨਾਂ ਨੂੰ ਸ਼ੱਕ ਪਿਆ ਤਾਂ ਬੀਤੀ ਰਾਤ ਇਹ ਇਸ ਵਿਅਕਤੀ ਨੂੰ ਇਹਨਾਂ ਵੱਲੋਂ ਕਾਬੂ ਕਰ ਲਿਆ ਗਿਆ ਤੇ ਅੱਜ ਇਹਨਾਂ ਵੱਲੋਂ ਪੁਲਿਸ ਦੇ ਹਵਾਲੇ ਇਸ ਵਿਅਕਤੀ ਨੂੰ ਕਰ ਦਿੱਤਾ ਗਿਆ। ਸੰਗਤ ਪੁਲਿਸ ਇੱਕ ਵਾਰ ਇਸ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਗਈ ਹੈ। ਦੇਖਣਾ ਇਹ ਹੋਵੇਗਾ ਕਿ ਹੁਣ ਅਗਲਾ ਮਾਮਲਾ ਇਹ ਆਪਣਾ ਪੁਲਿਸ ਵੱਲੋਂ ਇਹ ਇਸ ਵਿਅਕਤੀ ਦੇ ਖਿਲਾਫ ਕਿਸ ਤਰ੍ਹਾਂ ਦਾ ਮਾਮਲਾ ਇਸ ਤੇ ਵੀ ਆਪਣਾ ਦਰਜ ਕੀਤਾ ਜਾਂਦਾ ਹੈ।
ਮਿਲਣਾ ਚਾਹੀਦਾ ਵੀ ਬੇ।
ਹਾਂ ਬੇਟਾ, ਕੀ ਨਾਮ ਹੈ ਤੁਹਾਡਾ?
ਹਾਂਜੀ, ਮੇਰਾ ਨਾਰਾਇਣ ਕੌਰ।
ਕਿਹੜਾ ਪਿੰਡ ਹੈ?
ਮਹਿਤਾ ਜੀ।
ਕੀ ਮਾਮਲਾ ਕੀ ਹੋਇਆ, ਕੀ ਮੰਗ ਕਰਦੇ ਹੋ?
ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ, ਬੇਜ਼ਬਾਨਾਂ ਨਾਲ ਗਲਤ ਹੋ ਰਿਹਾ ਸੀ।
ਕਿੰਨੇ ਕੁ ਚਿਰ ਤੋਂ ਹੋ ਰਿਹਾ ਤੁਹਾਨੂੰ ਕੋਈ ਇਸ ਤੋਂ ਪਹਿਲਾਂ?
ਨਹੀਂ ਜੀ, ਸਾਨੂੰ ਕੋਈ ਪਤਾ ਨਹੀਂ, ਸਾਨੂੰ ਅੱਜ ਹੀ ਪਤਾ ਚੱਲਿਆ।
ਇਹ ਕਦੋਂ ਫੜਿਆ ਫਿਰ ਇਹ?
ਰਾਤ ਹੋਣੀ ਹੈਗੀ ਗਿਆਰਾਂ ਪੌਣੇ ਗਿਆਰਾਂ ਦਾ ਟਾਈਮ ਹੋਣਾ ਜੀ।
ਤੇ ਅੱਜ ਪੁਲਿਸ ਦੇ ਹਵਾਲੇ ਕਰਤਾ?
ਹਾਂਜੀ।
ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ?
ਪਿੰਡ ਮਹਿਤਾ ਜੀ।
ਕੀ ਨਾਮ ਤੁਹਾਡਾ?
ਭੋਲਾ ਸਿੰਘ ਜੀ।
ਕੀ ਮਾਮਲਾ ਕੀ ਹੋਇਆ ਜੀ?
ਮਾਮਲਾ ਜੀ, ਇਹ ਬੰਦਾ ਗਲਤੀ 'ਚ ਫੜਿਆ ਗਿਆ, ਇਹ ਬਲਾਤਕਾਰ ਕਰਦਾ ਸੀ ਜੀ ਬੱਕਰੀਆਂ ਨਾਲ।
ਕਿਸ ਤਰ੍ਹਾਂ, ਕੀ ਕੀ ਕੰਮ ਕਰਦਾ ਬੰਦਾ ਇਹ?
ਇਹ ਬੰਦਾ ਸਾਧਗਿਰੀ 'ਚ ਹੈ ਜੀ।
ਕਿੱਥੇ ਰਹਿੰਦਾ ਕਿੱਥੇ ਸੀ ਇਹ?
ਇਹ ਇੱਥੇ ਹੀ ਰਹਿੰਦਾ ਜੀ।
ਕਦੋਂ ਫੜਿਆ, ਕਿੱਥੋਂ ਹੈ?
ਇਹ ਅੰਦਰੋਂ ਬਾੜੇ 'ਚੋਂ ਫੜਿਆ ਜੀ ਮੇਰੇ ਆਪਦੇ ਰਾਤ ਦੇ ਗਿਆਰਾਂ ਵਜੇ।
ਬੱਕਰੀਆਂ ਤੁਹਾਡੀਆਂ ਸੀ?
ਹਾਂ, ਮੇਰੀਆਂ ਬੱਕਰੀਆਂ ਜੀ। ਮੈਂ ਇਹ ਕਿਹੜਾ ਇੱਕ ਅੱਧਾ ਦਿਨ ਹੋ ਗਿਆ ਇਹਨੂੰ ਆਏ ਹੁੰਦੇ ਨੂੰ। ਖਬਰ ਨਹੀਂ।
ਤੇ ਰਹਿੰਦਾ ਰਹਿੰਦਾ ਕਿੱਥੇ ਸੀ ਰਾਤ ਨੂੰ ਇਹ ਵੈਸੇ?
ਰਾਤ ਨੂੰ ਇਹਦਾ ਘਰ ਹੈ ਜੀ ਇੱਥੇ।
ਤੇ ਫਿਰ ਆਪਣੇ ਘਰੇ ਕੀ ਕਰਨ ਆਇਆ ਸੀ?
ਇਹ ਕਰਨ ਆਇਆ ਸੀਗਾ ਜਿਹੜਾ ਕੰਮ ਕਰਨ ਆਇਆ ਸੀ।
ਪਹਿਲਾਂ ਵੀ ਆਉਂਦੇ ਸੀ ਇਹ?
ਹਾਂਜੀ, ਇਹ ਮੈਂ ਮੈਂ ਇਹਦੀ ਉਸ ਤੇ ਸੀਗਾ, ਮੈਨੂੰ ਇਹ ਪਤਾ ਸੀ ਵੀ ਬੰਦਾ ਆਉਂਦਾ ਹੈ, ਇਹ ਮੈਥੋਂ ਫੜਿਆ ਨਹੀਂ ਗਿਆ ਇਹ ਬੰਦਾ ਪਹਿਲਾਂ। ਰਾਤ ਮੈਂ ਜਿੰਦਾ ਖੋਲਿਆ, ਇਹ ਅੰਦਰ ਹੀ ਛਾਪਲ ਗਿਆ। ਇਹਨੇ ਆਖਿਆ ਵੀ ਬੰਦਾ ਮੁੜ ਜੂਗਾ ਆਪੇ, ਵੀ ਮੈਂ ਆਪੇ ਭਕਾਈ ਕਰਕੇ ਮੁੜ ਜੂਗਾ ਇਹ ਤੇ ਮੈਂ ਫੇਰ ਉਹੀ ਕੰਮ ਕਰੂੰਗਾ। ਜਦੋਂ ਮੇਰੀ ਬੱਕਰੀ ਮਿਆਂਕੀ ਤੇ ਮੈਂ ਵਿੱਚ ਵੱਜਾ ਜਾ ਕੇ ਬਾੜਾ ਖੋਲਿਆ, ਇਹ ਬੰਦੇ ਨੂੰ ਮੈਂ ਦੱਬ ਲਿਆ ਉੱਥੇ। ਅਸੀਂ ਇਹਨੂੰ ਇਸ ਕਰਕੇ ਬੰਨਿਆ, ਇਹਨੂੰ ਇਹੀ ਸਜ਼ਾ ਦਿੱਤੀ ਆ। ਦੇਖ, ਇਹਦੇ ਭਾਗਵੇਂ ਕੱਪੜੇ ਪਾਏ ਆ ਬੰਦੇ ਦੇ, ਗਲਤੀਆਂ ਇਹ ਕੀ ਕਰਦਾ।
ਮੰਨ ਲਿਆ ਸੀ ਫਿਰ ਤੁਸੀਂ ਇਹਨੂੰ?
ਹਾਂਜੀ।
ਤੇ ਹੁਣ ਫਿਰ ਕਿੱਥੇ ਭੇਜ ਤੈਨੂੰ? ਪੁਲਿਸ ਦੇ ਹਵਾਲੇ ਕਰਤਾ ਹੈ?
ਇਹਨੂੰ ਪੁਲਿਸ ਹਵਾਲੇ ਆ, ਹੁਣ ਤੁਹਾਨੂੰ ਸੰਗਤ ਥਾਣੇ ਨੂੰ ਦੇ ਦਿੱਤਾ।
ਕੀ ਕਾ ਕੀ ਮੰਗ ਕਰਦੇ ਇਹਦੇ ਖਿਲਾਫ?
ਇਹ ਹੁਣ ਇਹ ਕਹਿੰਦੇ ਆ ਵੀ ਇਹ ਤਾਂ ਕਹਿੰਦੇ ਵੀ ਇਹ ਬੱਕਰੀ ਚੋਰੀ ਕਰਨਾ। ਮੈਂ ਕਿਹਾ ਨਹੀਂ ਜੀ, ਬਲਾਤਕਾਰ ਦਾ ਕੇਸ ਪਾਓ ਇਹਦੇ ਤੇ। ਜਿਹੜੀ ਜਿਹੜੀ ਗਲਤੀ ਕਰਦਾ ਉਹੀ ਗਲਤੀ ਲਿਖੋ ਇਹਦੇ ਵਿੱਚ।
ਪੁਲਿਸ ਹੀ ਕਹਿ ਰਹੀ ਹੈ ਵੀ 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 ਇਹ ਵੀ ਆਪਣਾ ਬੱਕਰੀ ਚੋਰੀ ਕਰਨਾ ਸੀ।
ਹਾਂ, ਬੱਕਰੀ ਚੋਰੀ ਕਰਨੀ ਆਇਆ ਸੀ ਜੀ ਇਹ।
ਤੁਹਾਨੂੰ ਇਹ- ਵੀ ਇਸ ਸੀਗਾ, ਤੁਹਾਨੂੰ ਸ਼ੱਕ ਸੀ ਪਹਿਲਾਂ ਵੀ ਇਸ ਤੇ ਇਸ ਤਰ੍ਹਾਂ ਦਾ?
ਹਾਂ, ਇਹ ਸ਼ੱਕ ਸੀਗਾ ਜੀ ਮੈਨੂੰ। ਮੇਰਾ ਮਾਲ ਖਰਾਬ ਹੁੰਦਾ ਸੀ, ਸੂਣ ਵਾਲੀਆਂ ਬੱਕਰੀਆਂ ਬਰਾਨ ਹੋ ਗਈਆਂ ਕਈ ਬਹੁਤ। ਇੱਕ ਬੱਕਰੀ ਬੈਠੀ ਹੈ ਜੀ, ਇਹ ਜਾ ਕੇ ਦੇਖੋ ਪੰਦਰਾਂ ਹਜ਼ਾਰ ਦੇ ਅੰਦਰ। ਇਹ ਬੰਦੇ ਨੇ ਮੇਰਾ ਬੇੜਾ ਹੀ ਗਰਕ ਕਰ ਦਿੱਤਾ।
ਤੇ ਹੈ ਕਿੱਥੋਂ ਦਾ ਵੈਸੇ ਬੰਦਾ?
ਇੱਥੋਂ ਦਾ ਜੀ।
ਪਿੰਡ ਦਾ ਹੀ ਆ?
ਹਾਂਜੀ।
ਹਾਂਜੀ ਹਾਂਜੀ ਜਸਵਿੰਦਰ ਸਿੰਘ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ? ਕਿਹੜਾ ਥਾਣਾ ਜੀ?
ਸੰਗਤ ਜੀ।
ਕੀ ਮਾਮਲਾ ਜਿਹੜਾ ਇਹ ਬੰਦੇ ਦਾ?
ਇਹਦਾ ਜੀ ਇੱਕ ਸੌ ਬਾਰਾਂ ਦੀ ਕਾਲ ਆਈ ਸੀ, ਉਹਦੇ ਤੇ ਸੰਬੰਧ ਚ ਆਏ ਸੀ। ਬਾਕੀ ਪੜਤਾਲ ਕਰਿਆ, ਬਾਅਦ ਪੜਤਾਲ ਜਿਵੇਂ ਸੂਰਤ ਹੋਊ।
ਕਿਸ ਤਰ੍ਹਾਂ ਦਾ ਮਾਮਲਾ, ਕੀ ਮਾਮਲਾ ਕੀ ਹੈ?
ਅੱਜ ਤੱਕ ਕੁਛ ਨਹੀਂ ਸਾਹਮਣੇ ਆਉਣ ਤੇ ਜਿਵੇਂ ਸੂਰਤ ਹੋਊਗੀ ਉਸ ਕਾਰਵਾਈ।